ਨਹੀਂ ਕਰਦੇ ਯਾਰ।
ਵਧੀਆ ਦੀ ਬਾਈ, ਦੋ ਪੈਸੇ ਬਣਨੇ ਬਣਨੀ ਫੇਰ ਛਿਆਸੀ ਕਹਿ।
ਉਹ ਯਾਰ, ਮੇਰੀ ਗੱਲ ਸੁਣ, ਆਪਾਂ ਨੇ ਪੁੱਛਿਆ ਵੀ ਅਗਲੇ ਨੂੰ।
ਪੰਡ ਜੀ ਫਿਰ ਉਹ ਮੈਂ ਕੀ।
ਸਵਾਗਤ ਹੈ ਮਿੱਤਰੋ ਅੱਜ ਦੀ ਇਸ ਨਵੀਂ ਵੀਡੀਓ ਦੇ ਵਿੱਚ। ਆਪਾਂ ਪਹੁੰਚ ਗਏ ਆ ਪਸ਼ੂ ਮੰਡੀ ਮਾਨਸਾ ਤੇ, ਜਿਹੜੀ ਹਰ ਕੇ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਪਹਿਲੀ ਝੋਟੀ ਤੁਹਾਨੂੰ ਤੋਰ ਕੇ ਦਿਖਾਉਣ ਲੱਗਿਆ ਤੇ ਇਧਰ ਲੈ ਬਾਈ ਲੰਮੀ ਮੜੀ। ਝੋਟੀ ਵਜਨਦਾਰ ਹੈ ਵੀ, ਤਾਜੀ ਸੂਈ ਹੋਈ ਆ ਤੇ ਤੁਰਦੀ ਨੂੰ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਥਣਾ ਥਣਾ ਦੀ ਗੱਲ ਕਰੀਏ, ਸਪੇਸ ਵਧੀਆ ਤੇ ਟਾਇਟ ਲੇਵੇ ਦੀ, ਫਸਮੇ ਲੇਵੇ ਦੀ ਆ ਤੇ ਕੱਦ ਦਰਮਿਆਨਾ ਜਾਂ। ਤੇ ਬਾਕੀ ਆਪਾਂ ਸਾਰੀ ਗੱਲਬਾਤ ਬਾਈ ਨਾਲ ਕਰਾਵਾਂਗੇ। ਤੇ ਜਿਹੜੇ ਭਰਾ ਪਹਿਲੀ ਵਾਰ ਆਪਣੇ ਚੈਨਲ ਦੇਖ ਰਹੇ, ਚੈਨਲ ਜਰੂਰ ਸਬਸਕ੍ਰਾਈਬ ਕਰੋ, ਨਾਲ ਬੈਲ ਆਈਕਨ ਦਾ ਬਟਨ ਪ੍ਰੈਸ ਕਰ ਦਿਓ ਤਾਂ ਕਿ ਹਰੇਕ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ। ਤੇ ਅੱਜ ਇਹ ਮੰਡੀ ਆਪਾਂ ਮਾਨਸਾ ਤੋਂ ਵੀਡੀਓ ਕਵਰ ਕਰਕੇ ਦਿਖਾਉਣਾ ਤੁਹਾਨੂੰ, ਹਰ ਸ਼ੁੱਕਰਵਾਰ ਦੀ ਤਰ੍ਹਾਂ ਲੱਗਦੀ ਆ। ਤੇ ਅੱਜ ਤਰੀਕ ਹੈਗੀ ਆ ਮਿੱਤਰੋ ਛੇ, ਸ਼ੁੱਕਰਵਾਰ ਦਿਨ ਤੇ ਨੌਵਾਂ ਮਹੀਨਾ ਦੋ ਹਜ਼ਾਰ ਚੌਵੀ। ਤੇ ਬਾਕੀ ਆਪਾਂ ਬਾਈ ਤੋਂ ਜਾਣਕਾਰੀ ਲੈ ਕੇ ਦੇਵਾਂਗੇ। ਤੇ ਮੰਡੀ ਦਾ ਇੱਕ ਵਾਰੀ ਤੁਹਾਨੂੰ ਮਾਹੌਲ ਜਿਹਾ ਦਿਖਾ ਦਈਏ, ਕਿਉਂਕਿ ਮੰਡੀ ਇਹ ਜਿਹੜੀ ਪੂਰੀ ਫੁੱਲ ਭਰਨ ਲੱਗੀ। ਜੇ ਬਾਈ ਆਪਾਂ ਗੱਲ ਕਰੀਏ ਤਾਂ ਜਿਹੜੇ ਇੱਥੇ ਰੇਟ ਜੈਨੂਨ ਜੇ ਹੁੰਦੇ ਆ, ਤਾਂ ਕਿ ਹਰੇਕ ਬੰਦਾ ਇੱਥੋਂ ਪਸ਼ੂ ਵੀ ਖਰੀਦ ਸਕਦਾ ਹਨਾ। ਜੇ ਤੁਸੀਂ ਪਸ਼ੂ ਖਰੀਦਣਾ ਤਾਂ ਤੁਹਾਨੂੰ ਮਾਨਸਾ ਮੰਡੀ ਤੇ ਆਉਣਾ ਪੈਣਾ ਮਿੱਤਰੋ, ਵਿਜ਼ਿਟ ਕਰਨੀ ਆ ਤਾਂ ਚੰਗਾ ਤੁਹਾਨੂੰ ਇੱਥੋਂ ਪਸ਼ੂ ਜਿਹੜਾ ਮਿਲ ਸਕਦਾ ਹਨਾ। ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਉੱਚਾ ਬੋਲੀ ਬਾਈ, ਨਾਮ ਦੱਸੀ ਮਾੜਾ।
ਨਾਮ ਬਲੌਰ ਸਿੰਘ ਗੁੜਥੜੀ ਬਈ।
ਬਲੌਰ ਸਿੰਘ, ਠੀਕ ਆ। ਤੇ ਬਾਈ ਬਲੌਰ, ਜੇ ਆਪਾਂ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਤੀਜੇ ਸੂਏ ਆ ਜੀ।
ਤੀਜੇ ਸੂਏ, ਠੀਕ ਆ।
ਹਾਂਜੀ।
ਤੇ ਕਿਹ ਦਿਨਾਂ ਸੂਈ ਹੋਗੀ ਬਾਈ?
ਇਹ ਵੀਹ ਅਠਾਰਾਂ ਉੱਨੀ ਕੁ ਦਿਨਾਂ ਦਾ, ਵੀਹ ਦੇ ਲਗਭਗ ਜੀ।
ਅਠਾਰਾਂ ਉੱਨੀ ਦਿਨਾਂ ਦੀ। ਤੇ ਦੁੱਧ ਬਾਈ ਕਿੰਨਾ ਹੋਣਾ?
ਦੁੱਧ ਹੁਣ ਦਸ ਗਿਆਰਾਂ ਲੀਟਰ ਆ ਜੀ।
ਦਸ ਗਿਆਰਾਂ ਲੀਟਰ ਮਿੱਤਰੋ ਤਿਆਰ ਆ, ਤੀਜੇ ਸੂਏ ਹੈ ਨਾ, ਤੀਜੇ ਸੂਏ ਆ ਤੇ ਵੀਹ ਕੁ ਦਿਨਾਂ ਸੂਈ ਆ ਨਾ, ਵੀਹ ਕੁ ਦਿਨਾਂ ਸੂਈ ਆ ਤੇ ਦੁੱਧ ਬਾਈ ਕਹਿੰਦਾ ਦਸ ਗਿਆਰਾਂ ਲੀਟਰ ਤਿਆਰ ਆ ਹਨਾ ਬਾਈ।
ਹਾਂਜੀ, ਤਿਆਰ ਆ, ਤਿਆਰ। ਹਾਂਜੀ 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 ਹਾਂ ਹਾਂ ਬਈ ਹਾਂ।
ਤੇ ਮੰਨ ਲਾ ਵੀ ਇੱਥੇ ਆ ਕੇ ਕਈ ਵਾਰ ਤਸੱਲੀ ਕਰਨਾ ਕਹਿੰਦਾ ਬਾਈ, ਤੂੰ ਕਰਾ ਦੇਂਗਾ?
ਕਰਾ ਦੇ।
ਠੀਕ ਆ। ਤੇ ਬਾਈ ਮੰਨ ਕੇ ਚੱਲ ਰੇਟ ਕੀ ਕਰਤਾ? ਤੇਰਾ ਨਾਂ ਕੀ ਸੀਗਾ?
ਰੇਟ ਇੱਕ ਪੰਜ ਕਰਿਆ ਜੀ।
ਇੱਕ ਪੰਜ। ਨਾਮ ਕੀ ਦੱਸਿਆ ਬਾਈ ਆਪਣਾ?
ਬਲੌਰ ਸਿੰਘ ਜੀ।
ਬਲੌਰ। ਬਲੌਰ ਇੱਕ ਪੰਜ ਤੇ ਮਾਨਤਾਨ ਹੋਊਗਾ?
ਹਾਂਜੀ ਹਾਂਜੀ
ਠੀਕ ਆ। ਲੈ ਮਿੱਤਰੋ, ਬਾਈ ਕਰਦਾ ਰੇਟ ਇੱਕ ਪੰਜ ਤੇ ਬਾਕੀ ਮਾਨਤਾਨ ਨੂੰ ਮੰਡੀ ਦੇ ਹਿਸਾਬ ਜਿਹੜਾ ਰੇਟ ਕਰਨਾ ਪੈਂਦਾ ਬਈ ਹਨਾ। ਤੇ ਬਾਕੀ ਮੰਨ ਲਾ ਵੀ ਮੌਕੇ ਦੀ ਗੱਲ ਹਨਾ, ਜਦੋਂ ਗਾਹਕ ਲੱਗਦਾ ਕੋਈ।
ਹਾਂਜੀ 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 ਹਾਂਜੀ
ਤੇ ਚੰਗੀ ਝੋਟੀ ਹੈ, ਗਿਆਰਾਂ ਲੀਟਰ ਬਾਈ ਦੁੱਧ ਤਿਆਰ ਦੱਸਦਾ। ਤੇ ਜੇ ਕਿਸੇ ਭਰਾ ਨੂੰ ਦੁੱਧ ਪੀਣ ਵਾਸਤੇ ਵਧੀਆ ਯਾਰ ਪਸ਼ੂ ਉੱਥੋਂ ਮਿਲ ਜਾਂਦਾ, ਜੇ ਆਪਾਂ ਗੱਲ ਕਰ ਲਈਏ ਚੰਗੇ ਪਸ਼ੂ ਮਿਲ ਜਾਂਦੇ ਆ। ਤੇ ਬਾਈ ਟਾਇਟ ਜੇ ਲੇਵੇ ਦੀ, ਫਸਮੇ ਲੇਵੇ ਦੀ ਹਨਾ, ਦੁੱਧ ਕੱਢ ਦੂਗੀ ਬਾਰਾਂ ਬੂਰਾਂ ਬਸ ਸਾਂਭ ਸੰਭਾਲ ਨਾਲ।
ਬੜਾ ਸਾਹਮਣੇ ਕਰ ਲਾ ਕਰ। ਹਾਂਜੀ ਹਾਂਜੀ ਹਾਂਜੀ, ਦੁੱਧ ਦਾ ਵਾਧੂ।
ਤੇ ਬਾਕੀ ਬਾਈ ਨਾਲ ਤੁਸੀਂ ਆ ਕੇ ਇੱਥੇ ਮੰਡੀ ਤੇ ਵਿਜ਼ਿਟ ਕਰ ਸਕਦੇ ਹੋ। ਤੇ ਬਾਈ ਕੋਲੇ ਇਹ ਝੋਟੀ ਜਿਹੜੀ ਸੇਲ ਤੇ ਆ ਤੇ ਬਾਕੀ ਰੇਟ ਦਾ ਜਿਹੜਾ ਵਾਧਾ ਘਾਟਾ ਹੋ ਜਾਊਗਾ। ਲੈ ਵੀ ਦੋਸਤੋ ਨੇ ਇੱਕ ਤਾਜ਼ੀ ਸੂਈ ਆਪਾਂ ਦਿਖਾਉਣ ਲੱਗੇ ਤੁਹਾਨੂੰ। ਸਿੰਗ ਥੋੜਾ ਟੋਪੀ ਲਈ ਹੋਈ ਹੈ ਸਿੰਗ ਦੀ, ਸਿੰਗ ਥੋੜਾ ਜ਼ਰੂਰ ਇੱਕ ਉਹ ਆ। ਤੇ ਬਾਕੀ ਇਹ ਝੋਟੀ ਦੀ ਗੱਲ ਕਰ ਲਈਏ, ਥਣ ਲੇਵੇ ਦੀ ਜਿਹੜੀ ਬਣਤਰ ਆ ਬਹੁਤ ਸੋਹਣੀ ਆ।
ਤੋਰ ਕੇ ਦਿਖਾਉਣੇ ਆ ਤੇ ਬਾਕੀ ਫਿਰ ਆਪਾਂ ਬਾਈ ਨਾਲ ਪੁੱਛਾਂਗੇ ਰੇਟ ਰੂਟ ਕੀ ਕਰਦਾ। ਚੰਗੀਆਂ ਝੋਟੀਆਂ ਖੜੀਆਂ ਨੇ ਤੇ ਬਾਈ ਲੈ ਕੇ ਆਇਆ। ਆਰਡਰ ਦੀ ਗੱਲ ਕਰ ਲਈਏ, ਆਰਡਰ
ਯਾਰ ਇਹਨਾਂ ਨੂੰ ਪੁੱਛ ਲਓ।
ਦਿਖਾਉਣਾ ਤੁਹਾਨੂੰ ਤੋਰ ਕੇ ਇੱਕ ਮਿੰਟ।
ਉਹ ਗਿਆਨੀ ਜਿਹਾ ਖੜਾ ਜੀ।
ਤੇ ਤੋਰਦੀ ਨੂੰ ਚੈੱਕ ਕਰੋ, ਥਣਾਂ ਦੀ ਜਿਹੜੀ ਬਣਤਰ ਬਹੁਤ ਸੋਹਣੀ ਆ ਤੇ ਥੋੜਾ ਜਿਹਾ ਸਾਈਡ ਵੀ ਜ਼ਰੂਰ ਲੈਂਦੀ ਆ ਹਨਾ। ਤੇ ਬਾਕੀ ਆਪਾਂ ਬਾਈ ਨੂੰ ਪੁੱਛਾਂਗੇ ਕਿੰਨਾ ਦੁੱਧ ਆ। ਥਣਾਂ ਸਪੇਸ ਬਹੁਤ ਸੋਹਣੀ ਆ, ਦਰਮਿਆਨੇ ਜਿਹੇ ਕੱਦ ਦੀ ਆ, ਤਾਜ਼ੀ ਸੂਈ ਹੋਈ ਆ। ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ। ਬਾਕੀ ਬਾਈ ਨੂੰ ਪੁੱਛਦੇ ਆ ਰੇਟ ਰੂਟ ਕੀ ਕਰਦਾ। ਬਾਈ ਸਤਿ ਸ਼੍ਰੀ ਅਕਾਲ।
ਜੀ।
ਤੇ ਬਾਈ ਨਾਮ ਦੱਸੋ ਆਪਣਾ।
ਗੁਰਜੀਤ ਸਿੰਘ ਜੀ।
ਗੁਰਤੇਜ?
ਗੁਰਜੀਤ।
ਗੁਰਜੀਤ। ਬਾਈ ਗੁਰਜੀਤ ਜੀ, ਆਪਾਂ ਜਾਂ ਦੀ ਗੱਲ ਕਰ ਲਈ ਝੋਟੀ ਦੀ, ਕਿੰਨੇ ਸੂਏ ਆ?
ਇਹ ਤੀਜੇ ਸੂਏ।
ਤੀਜੇ ਸੂਏ ਆ। ਸਿੰਗ ਜਾਊਂ ਆ ਕਿ ਟੋਪੀ ਲਈ ਹੋਈ ਹੈ?
ਇਹ ਟੋਪੀ ਲਈ ਹੈ ਜੀ।
ਟੋਪੀ ਲਈ ਹੋਈ ਹੈ, ਠੀਕ ਹੈ। ਤੇ ਬਾਈ ਕਿਆ ਦਿਨਾਂ ਸੂਈ ਹੋਗੀ?
ਇਹਨੂੰ ਹੋ ਗਏ ਹਫਤਾ ਹੋ ਗਿਆ ਸੂਈ।
ਹਫਤਾ। ਦੁੱਧ ਬਾਈ ਕਿੰਨਾ ਤਿਆਰ ਹੋਣਾ?
ਦੁੱਧ ਬਾਰਾਂ ਕਿੱਲੋ।
ਬਾਰਾਂ ਕਿਲੋ ਪੂਰਾ ਜਮਾ।
ਹਾਂਜੀ।
ਲੈ ਮਿੱਤਰੋ, ਬਾਰਾਂ ਕਿਲੋ ਦੁੱਧ ਤਿਆਰ ਆ, ਸਿੰਗੇ ਟੋਪੀ ਲਈ ਹੋਈ ਆ, ਥਣ ਲੇਵੇ ਦੀ ਸਾਫ ਆ, ਥੋੜੀ ਸਾਈਡ ਜ਼ਰੂਰ ਲੈਂਦੀ ਆ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਦਾ ਗੁਰਜੀਤ?
ਰੇਟ ਨੱਬੇ ਕਰਦੇ ਆ, ਪਚਾਸੀ ਦੀ ਦੇ।
ਠੀਕ ਹੈ, ਨੱਬੇ ਹਜ਼ਾਰ ਰੇਟ ਕਰਦਾ ਬਾਈ, ਪਚਾਸੀ ਹਜ਼ਾਰ ਦੀ ਕਹਿੰਦਾ ਦੇਣੀ ਆ। ਤੇ ਬਾਕੀ ਮੌਕੇ ਦੀ ਗੱਲ ਹੁੰਦੀ ਆ ਤੇ ਆ ਕੇ ਤੁਸੀਂ ਚੰਗੀਆਂ ਝੋਟੀਆਂ ਖਰੀਦ ਸਕਦੇ ਹੋ।
ਯਾਰ ਕਿਉਂ ਨਹੀਂ ਕਰ ਦੇਗਾ?
ਨਹੀਂ, ਮੈਂ ਦੇ ਦੂੰਗਾ ਯਾਰ, ਖੁਸ਼ ਹੋ ਕੇ। ਵਧੀਆ ਦੀ ਬਾਈ, ਦੋ ਪੈਸੇ ਬਣਨੇ ਪੰਡ ਜੀ ਫੇਰ ਹੈ ਛਿਆਸੀ ਕਹਿ ਵੇ।
ਉਹ ਯਾਰ ਮੇਰੀ ਗੱਲ ਸੁਣ, ਆਪਾਂ ਨੇ ਪੁੱਛਿਆ ਵੀ ਅਗਲੇ ਨੂੰ।
ਪੰਡ ਜੀ ਫਿਰ ਉਹ ਮੈਂ ਕੀ ਭੈਣੇ ਉਹਨਾਂ ਦਲਾਲੀ।
ਲੈ ਵੀ ਦੋਸਤ ਨੇ ਤਾਂ ਝੋਟੀ ਤੋਰ ਕੇ ਸੋਹਣੇ ਤਾਜ਼ੀ ਸੂਈ ਹੋਈ ਆ, ਤੁਰਦੀ ਤੁਸੀਂ ਚੈੱਕ ਕਰ ਲਓ। ਪਿੱਠ ਪੁੜੇ ਦੀ, ਬੋਡੀ ਦੀ ਬਣਤਰ ਦੀ ਗੱਲ ਕਰੀ ਤਾਂ ਬਹੁਤ ਚੰਗੀ ਝੋਟੀ ਹੈਗੀ ਤੇ ਥਣ ਹਵਾਨਾ ਜਿਹੜਾ ਬਹੁਤ ਸੋਹਣਾ ਗਾ ਤੇ ਬਾਕੀ ਸਪੇਸ ਵਧੀਆ ਹਨਾ। ਤੁਰਦੀ ਦੇਖ ਲਓ ਤੁਸੀਂ। ਤੇ ਬਾਕੀ ਆਪਾਂ ਬਾਈ ਤੋਂ ਰੇਟ ਰੂਟ ਪੁੱਛ ਕੇ ਦੇਵਾਂਗੇ। ਤੇ ਥਣਾ ਸਪੇਸ ਦੀ ਗੱਲ ਬਹੁਤ ਸੋਹਣਾ ਤੇ ਬਾਕੀ ਦੁੱਧ ਵਾਲੀ ਚੰਗੀ ਝੋਟੀ ਹਨਾ ਤੇ ਤਾਜ਼ੀ ਸੂਈ ਹੋਈ ਆ। ਬਾਕੀ ਆਪਾਂ ਬਾਈ ਤੋਂ ਸਾਰਾ ਜਾਣਕਾਰੀ ਲੈ ਕੇ ਦੇਵਾਂਗੇ। ਬੰਨ ਦੇ ਬਾਈ, ਹੈਵੀ ਝੋਟੀ ਆ, ਵਜਨਦਾਰ ਤੇ ਚੰਗੇ ਦੁੱਧ ਦੀ ਉਮੀਦ ਤਾਂ ਆਪਾਂ ਲਾ ਸਕਦੇ ਹਨਾ। ਜੇ ਆਪਾਂ ਬਣਤਰ ਦੀ ਗੱਲ ਕਰੀਏ ਤਾਂ ਚੰਗੇ ਦੁੱਧ ਜਿਹੜੀ ਆਪਾਂ ਉਮੀਦ ਲਾ ਸਕਦੇ ਹਾਂ। ਤੇ ਮਗਰ ਬੱਚਾ ਨੀਲੀ ਰਾਵੀ ਦਾ ਤੇ ਹੈ ਕੱਟਾ ਗਾ, ਤਾਜ਼ੀ ਸੂਈ ਹੋਈ ਆ। ਤੇ ਬਾਕੀ ਇੱਕ ਝੋਟੀ ਬਾਈ ਕੋਲੇ ਹੋਰ, ਉਹ ਵੀ ਤੁਹਾਨੂੰ ਤੋਰ ਕੇ ਦਿਖਾ ਦਈਏ ਤੇ ਉਹਨੂੰ ਵੀ ਤੁਰਦੀ ਨੂੰ ਚੈੱਕ ਕਰ ਲਓ। ਇਹ ਫਸਵੇਂ ਲੇਵੇ ਦੀ ਆ ਤੇ ਇਹ ਵੀ ਤਾਜ਼ੀ ਸੂਈ ਹੋਈ ਆ, ਇਹ ਵੀਹ ਕੁ ਪੱਚੀ ਦਿਨਾਂ ਦੀ ਸੂਈ ਹੋਊਗੀ। ਤੇ ਬਾਕੀ ਥਣ ਲੇਵੇ ਦੀ ਬਣਤਰ ਦੀ ਗੱਲ ਕਰੀਏ ਤਾਂ ਬਣਤਰ ਜਿਹੜੀ ਚੰਗੀ ਆ। ਮਾਨਸਾ ਮੰਡੀ ਤੋਂ ਵੀਡੀਓ ਕਵਰ ਕਰਕੇ ਦਿਖਾਉਣ ਲੱਗਾ ਦੋਸਤੋ, ਜਿਹੜੀ ਹਰ ਸ਼ੁੱਕਰਵਾਰ ਨੂੰ ਲੱਗਦੀ ਆ। ਤੇ ਬਾਕੀ ਆਪਾਂ ਬਾਈ ਤੋਂ ਰੇਟਾਂ ਦੀ ਜਾਣਕਾਰੀ ਲੈ ਕੇ ਦਿੰਦੇ ਆ। ਤੇ ਦੋ ਨਗ ਨੇ, ਦੋਨੇ ਵਧੀਆ ਬੈਸਟ ਹਨਾ। ਬੰਨ ਦੇ ਬਾਈ, ਬੰਨ ਦੇ। ਤੇ ਬੈਸਟ ਨੇ। ਤੇ ਬਾਕੀ ਆਪਾਂ ਬਾਈ ਤੋਂ ਪੁੱਛ ਲੈਂਦੇ ਹਾਂ ਕੀ ਗੱਲਬਾਤ ਆ, ਕਿੰਨਾ ਮਾਲ ਮੁੱਲ ਕਰਦਾ। ਤੇ ਬਾਕੀ ਇਹ ਤਾਈ ਸੂਈ ਆ ਤੇ ਗਾਹਕ ਵੀ ਜਿਵੇਂ ਆਪਾਂ ਕਹਿ ਦਈਏ ਨਾ ਲੱਗ ਜਾਂਦਾ ਹਨਾ ਨਾਲ ਦੀ ਨਾਲ, ਜਿਵੇਂ ਸੌਦਾ ਆਪਾਂ ਕਹਿ ਦਈਏ ਬਾਈ ਕੋਲੇ ਗਾਹਕ ਲੱਗਿਆ ਪਿਆ, ਦਲਾਲ ਦੇਖ ਕੇ ਚੰਗੇ ਪਸ਼ੂ ਦੀ ਡਿਮਾਂਡ ਜਿਹੜੀ ਹੋ ਜਾਂਦੀ ਹੈ ਹਨਾ। ਬਾਕੀ ਬਾਈ ਤੋਂ ਲੈ ਕੇ ਦਿੰਦੇ ਜਾਣਕਾਰੀ। ਚੰਗੇ ਪਸ਼ੂਆਂ ਦੀ ਜਿਹੜੀ ਵਿਕਰੀ ਤਾਂ ਬਹੁਤ ਵਧੀਆ ਹੈਗੀ, ਫਸਮੇ ਲੇਵੇ ਦੀ ਹੈ। ਤੇ ਕਰਦੇ ਹਾਂ ਬਾਈ ਨਾਲ ਗੱਲਬਾਤ, ਪੂਰੀ ਡਿਟੇਲ ਜਿਹੜੀ ਲੈ ਕੇ ਦਿੰਦੇ। ਇੱਕ ਨੰਬਰ ਵਾਲੇ ਦਾ ਪੁੱਛ ਕੇ ਦਿੰਦੇ ਹਾਂ, ਬਾਕੀ ਕਰਦੇ ਬਾਈ ਨਾਲ ਗੱਲਬਾਤ, ਪੁੱਛਦੇ ਹਾਂ ਜਾਣਕਾਰੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ।
ਮੋਟੂ ਬੁਢਲਾਡਾ ਬਈ।
ਮੋਟੂ ਬੁਢਲਾਡਾ, ਠੀਕ ਆ।
ਹਾਂਜੀ, ਮੋਟੂ ਬੁਢਲਾਡਾ।
ਤੇ ਬਾਈ ਜਿਹੜੀ ਇੱਕ ਨੰਬਰ ਤੇ ਆਪਾਂ ਤੋਰ ਕੇ ਦਿਖਾਈ ਆ, ਮੰਨ ਲਓ ਕਿੰਨੇ ਸੂਏ ਝੋਟੀ ਆ?
ਹਾਂਜੀ ਬਈ, ਤੀਜੇ ਸੂਏ ਝੋਟੀ ਹੈ।
ਤੀਜੇ ਸੂਏ।
ਹਾਂਜੀ, ਚੌਥਾ ਪੰਜਵਾਂ ਦਿਨ ਸੂਈ ਨੂੰ ਇਹ, ਨੀਲੀ ਰਾਵੀ ਦਾ ਕੱਟਾ।
ਕਿੰਨੇ ਦਿਨ ਹੋ ਗਏ ਸੂਈ ਨੂੰ? ਚੌਥਾ ਪੰਜਵਾਂ ਦਿਨ, ਨੀਲੀ ਰਾਵੀ ਦੇ ਮਗਰ ਕੱਟਾ ਮਿੱਤਰੋ। ਤੇ ਬਾਈ ਦੁੱਧ ਕਿੰਨਾ ਤਿਆਰ ਆ?
ਦੁੱਧ ਵੀ ਗਿਆਰਾਂ ਕਿਲੋ ਤਿਆਰ ਹੈ ਹੁਣ।
ਗਿਆਰਾਂ ਪੂਰਾ, ਠੀਕ ਆ।
ਹਾਂਜੀ
ਕਿੰਨੇ ਕੁ ਦੁੱਧ ਦੀ ਉਮੀਦ ਹੈ ਤੂੰ?
ਬਈ, ਪੰਦਰਾਂ ਸੋਲਾਂ ਕਿਲੋ ਆਰਾਮ ਨਾਲ ਦਊਗੀ।
ਪੰਦਰਾਂ ਸੋਲਾਂ। ਤੇ ਬਾਈ ਕੀ ਰੇਟ ਕਰਤੇ ਇਹਦਾ?
ਇੱਕ ਪੰਦਰਾਂ।
ਇੱਕ ਪੰਦਰਾਂ, ਮਾਨਤਾਨ ਹੋ ਜੂ, ਠੀਕ ਆ।
ਹਾਂਜੀ, ਮਾਨਤਾਨ ਹੋ ਜਾਊ।
ਤੇ ਬਾਈ ਦੋ ਨੰਬਰ ਵਾਲੀ ਦੀ ਗੱਲ ਕਰ ਲਈਏ ਆਪਾਂ ਮੋਟੂ, ਇਹ ਕਿੰਨੇ ਸੂਏ ਹੈਗੀ?
ਹਾਂਜੀ ਬਈ। ਦੂਜੇ ਸੂਏ ਬਈ,
ਦੂਜੇ ਸੂਏ। ਕਿੰਨੇ ਦਿਨ ਹੋ ਗਏ ਨੂੰ?
ਵੀਹ ਬਾਈ ਦਿਨ ਦੀ, ਪੱਚੀ ਦਿਨ ਦੀ ਸੂਈ ਹੋਈ ਹੈ।
ਠੀਕ ਆ। ਦੁੱਧ ਬਾਈ
ਕੱਟੀ ਥੱਲੇ ਬਈ, ਤੇਰਾਂ ਕਿਲੋ ਦੁੱਧ ਤਿਆਰ ਹੈ।
ਤਿਆਰ ਆ।
ਹਾਂਜੀ, ਇੱਕ ਇੱਕ ਵੀਹ।
ਤੇ ਰੇਟ ਬਾਈ ਇਹਦਾ? ਇੱਕ ਵੀਹ, ਠੀਕ ਆ, ਮਾਨਤਾਨ ਹੋ ਜੂ, ਠੀਕ ਆ।
ਹਾਂਜੀ, ਮਾਨਤਾਨ ਹੋ ਜਾਵੇ।
ਲੈ ਮਿੱਤਰੋ, ਚੰਗੇ ਦੁੱਧ ਵਾਲੀਆਂ ਝੋਟੀਆਂ ਬਾਈ ਕੋਲੇ ਬੁਢਲਾਡੇ ਤੋਂ ਆਏ ਆ ਤੇ ਬਾਕੀ ਤੁਸੀਂ ਸੰਪਰਕ ਕਰ ਸਕਦੇ ਹੋ ਤੇ ਬਾ ਇੱਥੇ ਆ ਕੇ ਮਾਨਸਾ ਮੰਡੀ ਤੇ ਖਰੀਦ ਸਕਦੇ ਹੋ, ਚੰਗੇ ਦੁੱਧ ਵਾਲੀਆਂ ਝੋਟੀਆਂ ਨੇ। ਬਾਕੀ ਦੋਸਤੋ ਜਿਹੜੀ ਮੰਡੀ ਹੈ ਫੁੱਲ ਭਰਨ ਲੱਗ ਗਈ ਤੇ ਮੰਡੀ ਦੇ ਵਿੱਚ ਜਗ੍ਹਾ ਦੀ ਵੀ ਕਮੀ ਰਹਿ ਤੰਬੂਆਂ ਦੇ, ਕਿਉਂਕਿ ਗਰਮੀ ਇਹ ਥੋੜੀ ਹੈਗੀ ਆ ਤੇ ਬਾਕੀ ਠੰਡੇ ਦਾ ਵਧੀਆ ਹੋ ਜਾ ਕਰੂ। ਤੇ ਮਾਲ ਬਹੁਤ ਉਤਰਦਾ, ਜੇ ਆਪਾਂ ਮਾਲ ਦੀ ਗੱਲ ਕਰ ਲਈਏ ਨਾ, ਮਾਲ ਵਧੀਆ ਉਤਰਦਾ। ਤੇ ਬਾਕੀ ਤੁਸੀਂ ਮੰਡੀ ਦੇ ਵਿੱਚ ਵਿਜ਼ਿਟ ਕਰ ਸਕਦੇ ਹੋ, ਪਸ਼ੂ ਮੰਡੀ ਮਾਨਸਾ, ਤੇ ਹਰ ਸ਼ੁੱਕਰਵਾਰ ਦੀ ਤਰ੍ਹਾਂ ਲੱਗਦੀ ਹੈ। ਬਾਕੀ ਤੋਰ ਕੇ ਦਿਖਾਉਣਾ ਮਿੱਤਰੋ ਕਿ ਚੰਗੀ ਝੋਟੀ ਦੁੱਧ ਵਾਲੀ ਹੈ, ਇਧਰ ਨੂੰ ਲੈ ਚੱਲੀ, ਆਏ ਨੂੰ ਲੈ ਚੱਲੀ। ਤੇ ਬਾਕੀ ਥਣ ਲੇਵੇ ਦੀ ਗੱਲ ਕਰੀਏ ਨਾ ਤੇ ਕਿਆ ਬਾਤ, ਕਮਾਲ ਹੀ ਹਨਾ, ਚੰਗੀਆਂ ਝੋਟੀਆਂ ਬਹੁਤ ਘੱਟ ਦੇਖਣ ਨੂੰ ਮਿਲਦੀਆਂ ਹੁੰਦੀਆਂ ਤੇ ਬਾਕੀ ਚੰਗੇ ਦੁੱਧ ਹੀ ਆ, ਉਮੀਦ ਜੇ ਆਪਾਂ ਰੱਖੀ ਹਨਾ। ਤੇ ਬਾਈ ਇੱਥੇ ਖੜਾ ਹੀ ਮਾੜਾ ਜਿਹਾ ਤੇ ਫਸਮਾ ਲੇਵਾ ਜਮਾ ਯਾਰ, ਤੇ ਚੰਗੇ ਦੁੱਧ ਵਾਲੀ ਝੋਟੀ ਹੈ ਤੇ ਬਾਕੀ ਗਿੱਠ ਗਿੱਠ ਮੂਹਰਲੇ ਥਾਂ 'ਚ ਪੈਂਦੀ ਹੈ ਮਿੱਤਰੋ। ਤੇ ਇਹੋ ਜਿਹੀਆਂ ਝੋਟੀਆਂ ਜਿਹੜੀਆਂ ਬਹੁਤ ਘੱਟ ਮਿਲਦੀਆਂ ਦੇਖਣ ਨੂੰ ਤੇ ਤਾਜ਼ੀ ਸੂਈ ਹੋਈ ਹੈ ਨਾ ਬਾਈ। ਤੇ ਬਾਕੀ ਬਾਈ ਨਾਲ ਵੀ ਕਰਾਵਾਂ ਗੱਲਬਾਤ, ਲੈ ਚੱਲ। ਤੇ ਇੱਕ ਵਾਰੀ ਆਪਾਂ ਤੁਰਦੀ ਤੁਹਾਨੂੰ ਹੋਰ ਦਿਖਾ ਦਈਏ। ਤੇ ਥਣ ਲੇਵੇ ਦੀ ਬਣਤਰ ਜਿਹੜੀ ਬੋਡੀ ਬਣਤਰ ਬਹੁਤ ਸੋਹਣੀ ਆ ਤੇ ਇਹਦਾ ਆਪਾਂ ਪੂਰਾ ਲੈ ਕੇ ਦਿੰਦੇ ਬਾਈ ਸਾਡਾ ਕਿੰਨਾ ਦੁੱਧ ਆ, ਕਿੰਨੇ ਦਿਨਾਂ ਦੀ ਸੂਈ ਆ। ਮਾਲ ਬਹੁਤ ਪਹੁੰਚਦਾ ਮਾਨਸਾ ਮੰਡੀ ਦੇ ਤੇ ਬਾਕੀ ਤੁਸੀਂ ਵੀ ਜੇ ਕੋਈ ਪਸ਼ੂ ਲੈਣਾ ਤਾਂ ਮਾਨਸਾ ਮੰਡੀ ਤੋਂ ਮਿੱਤਰੋ ਆ ਸਕਦੇ ਹੋ। ਤੇ ਆਹ ਇਹਦਾ ਸਾਹਮਣੇ ਬੱਚਾ ਖੜਾ, ਇੱਕ ਵਾਰੀ ਬੱਚੇ ਤੇ ਆਪਾਂ ਨਿਗਾਹ ਜੀ ਮਰਵਾ ਦਈਏ।
ਤੇ ਆਪਾਂ ਪੁੱਛਦੇ ਹਾਂ ਬਾਈ ਤੋਂ ਲੈਣੇ ਜਾਣਕਾਰੀ, ਬਾਕੀ ਪੁੱਛਦੇ ਹਾਂ ਬਾਈ ਤੋਂ ਲੈਣੇ ਜਾਣਕਾਰੀ। ਅਹ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਨਾਮ ਦੱਸਿਓ ਆਪਣਾ।
ਗੁਰਵਿੰਦਰ ਬਾਈ।
ਠੀਕ ਹੈ। ਤੇ ਗੁਰਵਿੰਦਰ ਬਾਈ ਜੀ, ਆਪਾਂ ਝੋਟੀ ਦੀ ਗੱਲ ਕਰ ਲਈ, ਕਿੰਨੇ ਸੂਏ ਆ?
ਇਹ ਬਾਈ ਦੂਜੇ ਸੂਏ।
ਦੂਜੇ?
ਹਾਂ ਦੂਜੇ।
ਠੀਕ ਹੈ, ਦੂਜੇ ਸੂਏ ਆ ਮਿੱਤਰੋ, ਤੇ ਚੰਗੇ ਦੁੱਧ ਵਾਲੀ ਝੋਟੀ ਆ। ਤੇ ਗੁਰਵਿੰਦਰ ਕਿੰਨੇ ਦਿਨ ਹੋ ਗਏ ਜੀ ਸੂਈ ਨੂੰ ਬਾਈ?
ਸੂਈ ਨੂੰ ਬਾਈ ਬਾਰਾਂ ਤੇਰਾਂ ਦਿਨ ਹੋ ਗਿਆ ਜੀ।
ਤੇਰਾਂ ਦਿਨ ਹੋ ਗਏ। ਦੁੱਧ ਬਾਈ ਕਿੰਨਾ ਹੁਣ ਪ੍ਰੋਪਰ?
ਦੁੱਧ ਬਾਈ ਸੋਲਾਂ ਲੀਟਰ ਤਿਆਰ ਆ ਜਮਾ ਹੁਣ।
ਠੀਕ ਆ। ਲੈ ਮਿੱਤਰੋ, ਸੋਲਾਂ ਲੀਟਰ ਬਾਈ ਤਿਆਰ ਦੱਸਦਾ, ਤੇ ਥਣਾਂ ਦੇ ਵਿਚਾਲੇ ਵੀ ਗਿੱਠ ਪੈਂਦੀ ਆ, ਤੇ ਬਾਕੀ ਚੰਗੇ ਦੁੱਧ ਵਾਲੀ ਝੋਟੀ ਆ, ਵਜਨਦਾਰ ਹੈ ਵੀ। ਜੇ ਆਪਾਂ ਗੱਲ ਕਰ ਲੈਣ ਪਿੱਠ ਪੁੜੇ ਦੀ ਬਣਤਰ ਦੀ ਗੱਲ ਕਰੀਏ ਤਾਂ ਬਹੁਤ ਸੋਹਣੀ, ਚਾਰੇ ਥਣ ਕੱਲੇ ਕੱਲੇ ਨੇ। ਤੇ ਬਾਕੀ ਆ ਜਿਹੜਾ ਬੱਚਾ ਮਗਰ ਸਾਹਮਣੇ ਖੜਾ। ਤੇ ਗੁਰਵਿੰਦਰ ਭਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰ?
ਰੇਟ ਡੇਢ ਬਾਈ।
ਡੇਢ ਲੱਖ।
ਹਾਂ ਬਾਈ, ਹੋ ਜੂ ਬਾਈ, ਕਰਦਾ ਜ਼ਰੂਰ ਕਰਾਂਗੇ।
ਮਾਨਤਾਨ ਹੋ ਜੂ? ਠੀਕ ਆ। ਲੈ ਮਿੱਤਰੋ, ਮਾਨਤਾਨ ਵੀ ਹੋ ਜੂਗਾ। ਡੇਢ ਲੱਖ ਬਾਈ ਮੁੱਲ ਕਰਦੇ ਨੇ। ਤੇ ਮਾਨਸਾ ਮੰਡੀ ਦੇ ਉੱਤੇ ਪਹੁੰਚੀ ਹੋਈ ਸੀ, ਚੰਗੇ ਦੁੱਧ ਵਾਲੀ ਝੋਟੀ ਤੇ ਬਰੀਡ ਜਿਵੇਂ ਆਪਾਂ ਕਹਿੰਦੇ ਹਨਾ, ਬਰੀਡ ਪੈਦਾ ਕਰਨੀ ਤੇ ਚੰਗਾ ਦੁੱਧ ਲੈਣਾ, ਤਾਂ ਇਹ ਜਿਹੀਆਂ ਝੋਟੀਆਂ ਖਰੀਦ ਕੇ ਮਿੱਤਰੋ ਬਰੀਡ ਪੈਦਾ ਹੋ ਜਾਂਦੀ ਹੁੰਦੀ ਹੈ ਹਨਾ।
ਸੌ ਰੁਪਏ ਬਾਈ ਕੋਈ ਨਾ ਦੇ ਦੇ, ਸਾਰੀ ਤਰ੍ਹਾਂ ਲੋ, ਟੱਬ ਤੋਂ ਬਤਰਾ ਲਿਓ ਯਾਰ, ਸਸਤਾ ਵਿੱਚ ਹੀ ਟੱਬ ਧਰਾ ਲਓ, ਇਕੱਠਾ ਪਾਣੀ ਤਾਂ ਆਹੀ ਸੁਕੁੰਦਾ ਸਾਰਿਆਂ ਨੇ ਇਕੱਠੇ ਨੇ ਟੱਬ।
ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ। ਜੇ ਆਪਾਂ ਕਹਿ ਦਈਏ ਵੀ ਆਪਾਂ ਹਰਿਆਣੇ ਚ ਲੈਣ ਜਾਣਾ ਤਾਂ ਉਹਦਾ ਕੋਈ ਇਹੋ ਨਹੀਂ ਹੈਗਾ। ਇੱਕ ਝੋਟੀ ਤੁਹਾਨੂੰ ਨਾਲ ਥੋੜਾ ਲਿੱਸੀ ਹੈ ਜ਼ਰੂਰ, ਉਹ ਤੋਰ ਕੇ ਦਿਖਾਉਣਾ। ਤੁਰਦੇ ਨੂੰ ਤੁਸੀਂ ਚੈੱਕ ਕਰ ਲਿਓ, ਤੇ ਬਾਕੀ ਇਹਦੀ ਵੀ ਆਪਾਂ ਬਾਈ ਤੋਂ ਲੁੱਕ ਆਊਟ ਲੈ ਕੇ ਦੇਵਾਂਗੇ। ਤੇ ਥਣ ਲੇਵੇ ਦੀ ਬਣਤਰ ਦੀ ਗੱਲ ਕਰੀ ਤਾਂ ਸੋਹਣੀ ਆ, ਥੋੜਾ ਜਿਹਾ ਜਿਵੇਂ ਆਪਾਂ ਕਹਿ ਦਈਏ ਲਿੱਸੇ ਬਣ ਜੇ ਜ਼ਰੂਰ ਹੈਗੀ। ਤੇ ਬਾਕੀ ਸੂਆ ਸਾਹਿਬ ਪੁੱਛਦੇ ਆ ਬਾਈ ਨੂੰ, ਘੱਟ ਪੈਸੇ ਵਾਲੀ ਆ। ਤੇ ਆਰਡਰ ਜਿਹੜੇ ਹਿਸਾਬ ਨਾਲ ਮੈਂ ਤੁਸੀਂ ਦੇਖ ਹੀ ਸਕਦੇ ਤੁਹਾਡੇ ਸਾਹਮਣੇ ਆ, ਥਣ ਕੱਲਾ ਕੱਲਾ। ਤੇ ਬਾਕੀ ਕਿੰਨਾ ਦੁੱਧ ਆ, ਕੀ ਗੱਲਬਾਤ ਆ, ਇਹ ਵੀ ਤਾਜ਼ੀ ਸੂਈ ਆ, ਤੇ ਇਹ ਵੀ ਆਪਾਂ ਡਿਟੇਲ ਵੀ ਬਾਈ ਤੋਂ ਪੁੱਛ ਕੇ ਦਿੰਨੇ ਆ ਨਾ। ਤੇ ਆਹ ਜਿਹੜੀ ਇਹਦੇ ਬੱਚਾ ਖੜਾ ਮਗਰ, ਕੱਟਾ ਕੱਟੀ ਆ, ਉਹ ਆਪਾਂ ਦੇਖਾਂਗੇ ਹਨਾ। ਕੱਟਾ ਬਾਈ ਮਗਰ ਕੱਟੀ, ਮਗਰ ਕੱਟੀ ਹੈਗੀ। ਤੇ ਬਾਕੀ ਬਾਈ ਨਾਲ ਕਰਦੇ ਆ ਗੱਲ, ਕਰਦੇ ਆ ਬਾਈ ਨਾਲ ਗੱਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਤੇ ਬਾਈ ਨਾਮ ਦੱਸੋ ਆਪਣਾ।
ਚਰਨਜੀਤ ਸਿੰਘ।
ਠੀਕ ਆ ਚਰਨਜੀਤ ਬਾਈ ਜੀ, ਆਪਾਂ ਝੋਟੀ ਜਿਹੜੀ ਤੋਰ ਕੇ ਦਿਖਾਈ ਹੈ, ਇਹ ਕਿੰਨੇ ਸੂਏ ਆ?
ਇਹ ਪਹਿਲੇ ਸੂਏ ਹੈ ਜੀ।
ਪਹਿਲੇ ਸੂਏ।
ਇਹ ਸੂਈ ਨੂੰ ਇਹਨੂੰ ਪੰਦਰਾਂ ਦਿਨ ਹੋ ਗਏ।
ਕਹਿ ਦਿਨ ਹੋਗੇ ਬਾਈ ਅੱਜ? ਪੰਦਰਾਂ। ਦੁੱਧ ਬਾਈ ਚਰਨਜੀਤ?
ਹੁਣ ਨੌ ਲੀਟਰ ਦੁੱਧ ਤਿਆਰ ਆ।
ਨੌ ਲੀਟਰ ਤਿਆਰ ਆ, ਦੇ ਦੂਗੀ ਦਸ ਗਿਆਰਾਂ ਹਨਾ?
ਦਸ ਗਿਆਰਾਂ ਲੀਟਰ ਦੁੱਧ ਦੇ ਦੂ।
ਠੀਕ ਆ, ਨੌ ਲੀਟਰ ਮਿੱਤਰੋ ਤਿਆਰ ਆ, ਪਹਿਲੇ ਸੂਏ ਹੈਗੀ। ਤੇ ਬਾਕੀ ਬਾਈ ਰੇਟ ਕੀ ਲੈਣਾ ਚਰਨਜੀਤ, ਰੇਟ ਕੀ ਕਰਤਾ?
ਰੇਟ ਨੱਬੇ ਹਜ਼ਾਰ।
ਨੱਬੇ ਹਜ਼ਾਰ। ਮਾਨਤਾਨ ਹੋ ਜੂ?
ਮੌਕੇ ਤੇ ਮਾਨਤਾ।
ਠੀਕ ਆ। ਬਾਈ ਕਹਿੰਦਾ ਰੇਟ ਮੰਡੀ ਹਿਸਾਬ ਕਰਨਾ ਪੈਂਦਾ, ਤੇ ਮੌਕੇ ਤੇ ਮਾਨਤਾਨ ਜਿਹੜਾ ਮਿੱਤਰੋ ਜ਼ਰੂਰ ਹੋ ਜਾਊਗਾ। ਜੇ ਸੌਦਾ ਬਣਦਾ ਤਾਂ ਮਾਨਸਾ ਮੰਡੀ ਤੇ ਤੁਸੀਂ ਵਿਜ਼ਿਟ ਕਰਕੇ ਚੰਗੀਆਂ ਝੋਟੀਆਂ ਖਰੀਦ ਸਕਦੇ ਹੋ। ਲੈ ਵੀ ਮਿੱਤਰੋ, ਬੂਰੀ ਮੱਝ ਝੋਟੀ ਤੋਰ ਕੇ ਦਿਖਾਉਣੇ ਤੁਹਾਨੂੰ। ਤੇ ਬਾਕੀ ਕੱਦ ਕਾਠ ਦੀ ਗੱਲ ਕਰੀਏ ਨਾ, ਝੋਟੀ ਦਾ ਕੱਦ ਕਾਠ ਬਹੁਤ ਆ ਤੇ ਟਾਇਟ ਜਿਹੇ ਲੇਵੇ ਦੀ ਆ। ਤੇ ਬਾਕੀ ਆਪਾਂ ਬਾਈ ਤੋਂ ਪੁੱਛ ਕੇ ਦੇਵਾਂਗੇ। ਤੇ ਥੋੜਾ ਜਿਹਾ ਬੱਚੇ ਦਾ ਬਾਈ ਕਹਿੰਦਾ ਕਰਦੀ ਹੈ।
ਥਣ ਲੇਵੇ ਦੀ ਬਣਤਰ ਦੀ ਗੱਲ ਕਰੀ ਤੇ ਕੱਲਾ ਕੱਲਾ ਥਣ ਆ ਮਿੱਤਰੋ, ਤਾਜੀ ਸੂਈ ਹੋਈ ਆ। ਸਾਹਮਣੇ ਬੱਚਾ ਵੀ ਦੇਖ ਸਕਦੇ ਤੁਸੀਂ ਹਨਾ, ਤੇ ਸੁਨੱਖੀ ਝੋਟੀ ਆ ਪੂਰੀ। ਬਾਕੀ ਆਪਾਂ ਬਾਈ ਤੋਂ ਪੁੱਛਦੇ ਆ ਕਿੰਨਾ ਕੁ ਦੁੱਧ ਆ, ਕੀ ਗੱਲਬਾਤ। ਬਾਕੀ ਕਰਦੇ ਆ ਬਾਈ ਨਾਲ ਗੱਲਬਾਤ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸਿਓ।
ਨਾਮ ਬਲਕਾਰ ਸਿੰਘ ਜੀ।
ਠੀਕ ਆ ਬਲਕਾਰ, ਜੇ ਆਪਾਂ ਬਾਈ ਇਹ ਝੋਟੀ ਦੀ ਗੱਲ ਕਰ ਲਈ, ਕਿੰਨੇ ਸੂਏ ਆ?
ਇਹ ਦੂਜੇ ਸੂਏ ਜੀ।
ਦੂਜੇ ਸੂਏ।
ਹਾਂਜੀ।
ਤੇ ਕਾਹ ਦਿਨ ਹੋ ਗਏ ਬਲਕਾਰ ਅੱਜ?
ਅੱਜ ਸੂਈ ਨੂੰ ਹੋ ਗਏ ਜੀ ਸੱਤ ਅੱਠ ਦਿਨ ਹੋ ਗਏ ਜੀ। ਸੱਤ।
ਠੀਕ ਆ, ਹਫਤਾ ਹੋ ਗਿਆ ਮੰਨ ਲਾ।
ਹਾਂ ਜੀ, ਹਾਂ ਜੀ, ਹਫ਼ਤਾ।
ਤੇ ਬਲਕਾਰ ਦੁੱਧ ਬਾਈ ਕਿੰਨਾ ਇਸ ਟਾਈਮ?
ਦੁੱਧ ਇਸ ਟਾਈਮ ਇਹਦੇ ਥੱਲੇ ਬਾਰਾਂ ਕਿਲੋ ਤੇ ਗਿਆਰਾਂ ਕਿਲੋ ਦੇ ਗੇੜ ਫੜ ਹੈਗਾ।
ਠੀਕ ਆ, ਵੀ ਜੇ ਆਪਾਂ ਮੰਨ ਲਾ ਗਿਆਰਾਂ ਬਾਰਾਂ ਕਿਲੋ ਨੂੰ ਕਹਿ ਕੇ ਦੇਵਾਂਗੇ।
ਹਾਂ ਹਾਂ, ਇਹ ਕਿ
ਠੀਕ ਆ। ਤੇ ਬਾਕੀ ਮਿੱਤਰੋ ਚੰਗੀ ਝੋਟੀ ਆ, ਦੂਜੇ ਸੂਏ ਆ, ਗਿਆਰਾਂ ਤੋਂ ਬਾਰਾਂ ਕਿਲੋ ਦੇ ਵਿੱਚ ਵਿੱਚ ਦੁੱਧ ਕਹਿੰਦਾ ਬਾਈ ਕਹਿੰਦਾ ਹੁਣ ਤਿਆਰ ਆ।
ਪਹਿਲੇ ਸੂਏ ਪਹਿਲੇ ਵੀ ਆਪਾਂ ਬਾਰਾਂ ਚ ਹੋਇਆ ਦਾ, ਬਾਰਾਂ ਕੱਢਿਆ ਪੂਰਾ ਦੇ।
ਠੀਕ ਆ, ਪਹਿਲੇ ਸੂਏ ਬਾਰਾਂ ਕਿਲੋ ਚ ਹੋਇਆ। ਠੀਕ ਆ। ਮਗਰ ਬਾਈ ਕੱਟਾ ਕੱਟੀ ਆ?
ਐਤਕੀ ਤਾਂ ਸਾਨੂੰ ਪਤਾ ਤੇਰਾਂ ਚੌਦਾਂ ਤੇ ਜੋ ਹੈ ਕੱਟੀ ਆ,
ਕੱਟੀ। ਐਤਕੀ ਤਾਂ ਵੱਧਦੀ ਉਮੀਦ ਆ ਮੰਨ ਲਾ।
ਵੱਧਦੀ ਆ। ਹਾਂ,
ਠੀਕ ਆ। ਤੇ ਬਲਕਾਰ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰਤਾ?
ਰੇਟ ਬਾਈ ਇਹਦਾ ਇੱਕ ਚਾਲੀ ਕਰ ਦਿਆਂ।
ਠੀਕ ਆ, ਮਾਨਤਾਨ ਹੋ ਜੂ ਮੌਕੇ ਤੇ।
ਹਾਂ, ਹੋ ਜਾਊਗਾ ਜੀ ਪੰਜ ਚਾਰ ਹਜ਼ਾਰ ਦਾ।
ਠੀਕ ਆ, ਰੇਟ ਮੰਡੀ ਸਾਹਿਬ ਕਰਨਾ ਪੈਂਦਾ ਹਨਾ।
ਹਾਂ ਜੀ, ਹਾਂ ਜੀ।
ਠੀਕ ਹੈ। ਬਾਕੀ ਬਾਈ ਕਹਿੰਦਾ ਰੇਟ ਮੰਡੀ ਸਾਹਿਬ ਕਰਨਾ ਪੈਂਦਾ ਮਿੱਤਰੋ, ਤੇ ਇੱਕ ਚਾਲੀ ਆ, ਮਾਨਤਾਨ ਜ਼ਰੂਰ ਹੋ ਜੂਗਾ ਮੌਕੇ ਤੇ। ਚੰਗੀ ਝੋਟੀ ਆ, ਪੂਰੀ ਆ। ਤੇ ਬਾਕੀ ਜੇ ਕਿਸੇ ਜੱਚਦੀ ਹੈ ਤਾਂ ਮਾਨਸਾ ਮੰਡੀ ਤੇ ਆ ਕੇ ਦੇਖ ਸਕਦਾ। ਤੇ ਹਫ਼ਤੇ ਦੀ ਸੂਈ ਆ, ਗਿਆਰਾਂ ਬਾਰਾਂ ਕਿਲੋ ਜਿਹੜਾ ਦੁੱਧ ਮੌਕੇ ਦਾ ਤਿਆਰ ਆ। ਲੈ ਮਿੱਤਰੋ ਪੂਰੀ ਵਜ਼ਨਦਾਰ ਹੈਵੀ ਝੋਟੀ ਤੋਰ ਕੇ ਦਿਖਾਉਣਾ ਤੁਹਾਨੂੰ, ਤੇ ਪੂਰੀ ਵੱਡੀ ਹੈਗੀ ਜਮਾ ਹਨਾ, ਜਿਵੇਂ ਆਪਾਂ ਕਹਿ ਦਈਏ। ਤੇ ਬਾਕੀ ਤੋਕੜ ਆ ਗਈ, ਸਾਹਮਣੇ ਤੁਸੀਂ ਬੱਚਾ ਵੀ ਦੇਖ ਸਕਦੇ ਹੋ। ਤੁਰਦੀ ਇੱਕ ਵਾਰੀ ਤੁਸੀਂ ਚੈੱਕ ਕਰ ਲਓ। ਤੇ ਬਾਈ ਆਪਾਂ ਬਾਕੀ ਬਾਈ ਤੋਂ ਪੁੱਛ ਕੇ ਦੇਵਾਂਗੇ। ਥਣ ਲੇਵੇ ਦੀ ਬੰਤ ਰੜੀ ਮੋੜਦਾ ਬਾਈ, ਤਾਜੀ ਸੂਈਆਂ, ਜਿਵੇਂ ਤਾਜੀ ਸੂਈਆਂ ਦੀ ਮੱਝਾਂ ਦੀ ਹੁੰਦੀ ਨਾ, ਉਸ ਲੋਟ ਜਿਹੜਾ ਮੱਝ ਦਾ ਲੇਵਾ ਹਜੇ ਵੀ ਦੀਂਦਾ ਗਾ ਤੇ ਚੰਗੀ ਹੈ ਹਨਾ। ਜਿਹੜੇ ਭਰਾ ਕਹਿੰਦੇ ਹੁੰਦੇ ਬੂਰੀਆਂ ਦੇ ਸ਼ੌਕੀਨ ਨੇ, ਤਾਂ ਉਹ ਇਹੋ ਜਿਹੀਆਂ ਬੂਰੀਆਂ ਮੱਝਾਂ ਖਰੀਦ ਸਕਦੇ ਹਨਾ। ਤੇ ਬਾਕੀ ਚੰਗੇ ਦੁੱਧ ਵਾਲੀ ਆ। ਤੇ ਬਾਈ ਨੂੰ ਪੁੱਛਦੇ ਆ ਕੀ ਗੱਲਬਾਤ ਆ। ਸਾਹਮਣੇ ਜਿਹੜਾ ਬੱਚਾ ਵੀ ਤੁਸੀਂ ਦੇਖਦੇ ਹੋ, ਮਗਰ ਕੱਟਾ। ਤੇ ਹੋਗੀ ਬੰਤ ਜਿਹੜੇ ਸਟਰਕਚਰ ਮੱਝ ਦੇ ਦੁੱਧ ਵਾਲੇ ਤਾਂ ਆਪਾਂ ਨੂੰ ਦੇਖਣ ਨੂੰ ਦੀਂਦੇ ਨੇ ਹਨਾ। ਜੇ ਆਪਾਂ ਗੱਲ ਕਰ ਲਈਏ ਥਣਾਂ ਦੇ ਉੱਪਰ ਜਿਹੜੀਆਂ ਨਾੜਾਂ ਨੂੜਾਂ ਨੇ ਬਹੁਤ ਸੋਹਣੀਆਂ। ਤੇ ਬਾਈ ਤੋਂ ਪ੍ਰੋਪਰ ਜਾਣਕਾਰੀ ਲੈ ਕੇ ਬਾਕੀ ਕਰਦੇ ਹਾਂ ਗੱਲਬਾਤ ਬਾਈ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ।
ਅਹ ਬਾਈ ਨਾਮ ਦੱਸੋ ਆਪਣਾ।
ਤਰਸੇਮ ਸਿੰਘ ਆ।
ਠੀਕ ਆ ਤਰਸੇਮ ਜੀ, ਆਪਾਂ ਬਾਈ ਆ ਝੋਟੀ ਦੀ ਗੱਲ ਕਰ ਲਈਏ, ਕਿੰਨੇ ਸੂਏ ਆ?
ਇਹ ਚੌਥੇ ਸੂਏ ਵੀਰੇ।
ਚੌਥੇ ਸੂਏ।
ਹੂੰ।
ਠੀਕ ਆ। ਤੇ ਬਾਈ ਹੁਣ ਇਸ ਟਾਈਮ ਦੁੱਧ ਕਿੰਨਾ ਤਰਸੇਮ?
ਇਹ ਬਾਰਾਂ ਕਿਲੋ ਆ ਵੀਰੇ।
ਬਾਰਾਂ ਕਿਲੋ ਪੂਰਾ, ਚੰਗੇ ਦੁੱਧ ਵਾਲੀ ਹਨਾ।
ਹੂੰ ਹਾਂ।
ਠੀਕ ਆ। ਤੇ ਤਰਸੇਮ ਮਗਰ ਬਾਈ ਕੱਟਾ ਹਨਾ।
ਹਾਂ ਜੀ।
ਤੇ ਬਾਕੀ ਬਾਈ ਗੱਭਣ ਤਾਂ ਨਹੀਂ ਹੈਗੀ ਕਿ ਹੈਗੀ ਆ?
ਮਹੀਨੇ ਕੁ ਦੀ ਆ ਵੀਰੇ।
ਮਹੀਨੇ ਕੁ ਦੀ ਆ, ਉਹ ਤਾਂ ਚੱਕ ਚ ਆਉਂਦੀ ਨਹੀਂ ਫਿਰ।
ਹੂੰ।
ਠੀਕ ਆ।
ਇੱਕ ਚ ਨਹੀਂ।
ਤੇ ਤਰਸੇਮ ਰੇਟ ਦੀ ਗੱਲ ਆਂਦੀ ਬਾਈ, ਰੇਟ ਕੀ ਕਰਤਾ?
ਲੱਖ ਰੁਪਈਆ ਵੀਰੇ।
ਲੱਖ ਰੁਪਏ ਰੇਟ ਕਰਦੇ ਮਿੱਤਰੋ, ਬਾਰਾਂ ਕਿਲੋ ਬਾਈ ਕਹਿੰਦਾ ਅੱਜ ਵੀ ਦੁੱਧ ਤਿਆਰ ਆ ਤੇ ਚੰਗੇ ਦੁੱਧ ਵਾਲੀ ਝੋਟੀ ਹੈਗੀ।
ਹੂੰ।
ਤੇ ਤੀਜੇ ਸੂਏ ਬਾਈ ਹਨਾ?
ਹਾਂ
ਤੀਜੇ ਸੂਏ ਆ। ਤੇ ਬਾਕੀ ਮਾਨਦਾਨ ਬਾਈ ਹੋ ਜਾਊਗਾ?
ਬਸ ਪੰਜ ਚਾਰ ਹਜ਼ਾਰ ਜੀ ਹੋ ਜੂ ਜੀ।
ਠੀਕ ਆ, ਮਾਨਦਾਨ ਹੋ ਜੂ। ਬਾਕੀ ਸੌਦੇ ਦੀ ਗੱਲ ਹੁੰਦੀ, ਸੌਦਾ ਹੋ ਗਿਆ, ਮਾਨਦਾਨ ਬਾਈ ਕਹਿੰਦਾ ਜ਼ਰੂਰ ਕਰ ਦਾਂਗੇ।
ਹੂੰ ਹੂੰ।
ਬਾਕੀ ਮਿੱਤਰੋ ਤੁਸੀਂ ਵੀ ਮਾਨਸਾ ਮੰਡੀ ਤੇ ਪਹੁੰਚ ਕੇ ਚੰਗੀ ਝੋਟੀ ਜਿਹੜੀ ਖਰੀਦ ਸਕਦੇ ਹੋ। ਤੇ ਮਗਰ ਕੱਟਾ ਵੀ ਆ। ਤੇ ਬਾਕੀ ਰੇਟ ਬਾਈ ਲੱਖ ਕਰਦਾ, ਮਾਨਦਾਨ ਜ਼ਰੂਰ ਹੋ ਜਾਊਗਾ। ਤੇ ਤਿੰਨ ਚਾਰ ਹਜ਼ਾਰ ਦਾ ਮਗਰ ਕੱਟਾ ਗਾ।
ਬਾਕੀ ਆਜੋ ਤੁਹਾਨੂੰ ਉਧਰੋਂ ਹੋਰ ਦਿਖਾਉਣੇ ਬਸ। ਲੈ ਮਿੱਤਰੋ ਕਿ ਝੋਟੀ ਤੋਰ ਕੇ ਦਿਖਾਉਣੇ ਆ, ਸਸਤੇ ਮੁੱਲ ਦੀ ਪਹਿਲਣ ਆ ਗਈ ਤੇ ਬਾਕੀ ਚੰਗੇ ਕੱਦ ਕਾਠ ਵਾਲੀ ਬਈ ਰੋਕ। ਤੇ ਥਣ ਲੇਵਾ ਸਾਫ ਆ ਬਿਲਕੁਲ, ਥੋੜਾ ਲੇਵਾ ਟਾਈਟ ਆ ਜਿਹੜਾ, ਜੇ ਆਪਾਂ ਗੱਲ ਕਰ ਲਈ ਤਾਜੀ ਸੂਈ ਹੋਈ ਆ ਹਨਾ। ਤੇ ਬਾਕੀ ਆਪਾਂ ਬਾਈ ਤੋਂ ਪੁੱਛਾਂਗੇ, ਚੰਗੀ ਝੋਟੀ ਕੱਦ ਕਾਠ ਵਾਲੀ ਵਧੀਆ, ਤੇ ਕੀ ਰੇਟ ਰੂਟ ਕਰਦਾ, ਕੀ ਜਾਣਕਾਰੀ ਹੈ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਨਾਮ ਦੱਸੋ।
ਧੀਰਾ ਸਿੰਘ ਜੀ।
ਤੀਰਾ।
ਹਾਂਜੀ।
ਠੀਕ ਹੈ। ਤੀਰੇ ਮੰਨ ਲਾ ਬਾਈ ਜਿਹੜੀ ਝੋਟੀ ਹੈ ਕਿਵੇਂ ਸੂਈ ਹੈ?
ਇਹ ਪਹਿਲਾਂ ਨਾ ਜੀ।
ਪਹਿਲਣ।
ਹਾਂਜੀ।
ਕਿੰਨੇ ਦਿਨ ਹੋ ਗਏ ਬਾਈ ਤੀਰੇ ਸੂਈ ਨੂੰ?
ਇਹਨੂੰ ਹੋ ਗਏ ਜੀ ਬਾਰਾਂ ਤੇਰਾਂ ਦਿਨ ਹੋ ਗਏ ਜੀ।
ਠੀਕ ਹੈ, ਬਾਰਾਂ ਤੇਰਾਂ ਦਿਨ ਮਿੱਤਰੋ ਸੂਈ ਹੈ, ਮਗਰ ਕੱਟਾ।
ਹਾਂਜੀ, ਕੱਟਾ ਮੰਗ।
ਠੀਕ ਹੈ। ਤੇ ਤੀਰੇ ਬਾਈ ਦੁੱਧ ਹੋਣਾ ਇਸ ਟਾਈਮ?
ਨੌ ਲੀਟਰ ਹੈ ਜੀ ਇਸ ਟਾਈਮ।
ਪੂਰਾ।
ਹਾਂਜੀ।
ਠੀਕ ਹੈ। ਤੇ ਰੇਟ ਬਾਈ ਤੀਰੇ ਕੀ ਕਰਤਾ?
ਅੱਸੀ ਹਜ਼ਾਰ ਰੁਪਏ ਰੇਟ ਕਰ।
ਅੱਸੀ ਹਜ਼ਾਰ, ਮਾਨਤਾਨ ਹੋ ਜੂ?
ਹਾਂਜੀ।
ਠੀਕ ਹੈ। ਲੈ ਮਿੱਤਰੋ ਅੱਸੀ ਹਜ਼ਾਰ ਬਾਈ ਰੇਟ ਕਰਦਾ ਤੇ ਨੌ ਲੀਟਰ ਜਿਹੜਾ ਦੁੱਧ ਇਸ ਟਾਈਮ ਤਿਆਰ ਆ, ਚੰਗੀ ਝੋਟੀ ਆ। ਤੇ ਬਾਕੀ ਬਾਈ ਕਹਿੰਦਾ ਮਾਨਤਾਨ ਜ਼ਰੂਰ ਹੋ ਜੂ, ਰੇਟ ਅੱਸੀ ਹਜ਼ਾਰ। ਲੈ ਮਿੱਤਰੋ ਇੱਕ ਝੋਟੀ ਤੋਰ ਕੇ ਦਿਖਾਉਣੇ ਆ ਤੇ ਝੋਟੀ ਵਜਨਦਾਰ ਹੈਵੀ। ਤੇ ਬਾਈ ਦੰਦ ਦੰਦ ਦਾ ਪਤਾ ਕਿੰਨ? ਚੌਗੀ, ਚਾਰ ਦੰਦ ਆ। ਤੇ ਬਾਕੀ ਪਿੱਠ ਪੁੜੇ ਦੀ ਬੋਡੀ ਦੀ ਬਣਤਰ ਕਰ ਲਈਏ, ਇਧਰ ਨੂੰ ਘੁਮਾ ਮਾੜਾ, ਬੋਡੀ ਦੀ ਗੱਲ ਦੀ ਬਣਤਰ ਕਰ ਲਈਏ, ਬਹੁਤ ਸੋਹਣੀ ਆ ਤੇ ਪਲੀ ਹੋਈ ਝੋਟੀ ਆ। ਤੇ ਬਾਕੀ ਬਾਈ ਕਹਿੰਦਾ ਸੇਲ ਕਰਨੀ ਆ, ਮਨ ਬਣ ਗਿਆ, ਪਹਿਲਾਂ ਕੋਈ ਇਰਾਦਾ ਨਹੀਂ ਸੀ ਵੇਚਣ ਦਾ, ਬਰੀਡ ਦੀ ਕੱਟੀ ਹੈਗੀ ਤੇ ਥਣ ਥੁਣਾ ਦੀ ਸਪੇਸ ਵਧੀਆ ਥਣਾਂ ਦੀ। ਤੇ ਆਪਾਂ ਗੱਲ ਕਰ ਲਈ ਚਾਰੇ ਥਣ ਕੱਲਾ ਕੱਲਾ ਗਾ। ਤੇ ਬਾਕੀ ਬਾਈ ਤੋਂ ਪੁੱਛ ਕੇ ਦੇਖਦੇ ਕੀ ਰੇਟ ਰੂਟ ਕਰਦਾ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਤੇ ਬਾਈ ਜਿਹੜੀ ਆਪਾਂ ਝੋਟੀ ਦਿਖਾਈ ਆ, ਮੈਂ ਕਿੰਨੇ ਕੁ ਟਾਈਮ ਦੀ ਆ?
ਇਹ ਬਾਈ ਚਾਰ ਸਾਲ ਦੀ ਹੈ।
ਚਾਰ ਸਾਲ ਦੀ।
ਹਾਂ,
ਠੀਕ ਹੈ। ਤੇ ਕੀ ਗੱਲ ਹੋ ਗਈ ਬਾਈ, ਵਿਚਾਰ ਬਣ ਗਏ?
ਰਹੀ ਨਹੀਂ ਬਾਈ ਦੋ ਤਿੰਨ ਵਾਰ।
ਅੱਛਾ, ਰਹੀ ਨਹੀਂ।
ਹਾਂ
ਲੈ ਮਿੱਤਰੋ ਬਾਈ ਕਹਿੰਦਾ ਸੱਚੀ ਗੱਲ ਦੱਸਦੀ ਵੀ ਰਹੀ ਨਹੀਂ ਹੈਗੀ।
ਹਾਂ।
ਤੇ ਜੇ ਕਈ ਕਈ ਵਾਰ ਕੋਈ ਭਰਾ ਹੁੰਦਾ ਵੀ ਅਗਲਾ ਮੱਥਾ ਮਾਰ ਲੈਂਦਾ ਦਵਾਈ ਦਵੂਈ ਧਰਾ ਕੇ ਹਨਾ, ਸੈੱਟ ਹੋ ਜਾਂਦਾ ਹੁੰਦਾ, ਬਾਹਲੀ ਵੱਡੀ ਗੱਲ ਨਹੀਂ ਹੁੰਦੀ ਪਸ਼ੂ।
ਹੂੰ ਹੂੰ
ਤੇ ਤਾਂ ਬਾਈ ਤੁਸੀਂ ਖਰੀਦ ਸਕਦੇ ਹੋ ਤੇ ਇੱਥੇ ਆ ਕੇ ਵਧੀਆ ਮੰਡੀ ਤੇ ਆ ਕੇ ਚੰਗੀ ਝੋਟੀ ਆ। ਤੇ ਬਾਈ ਰੇਟ ਦੀ ਗੱਲ ਆਂਦੀ, ਰੇਟ ਕੀ ਕਰ?
ਰੇਟ ਬਾਈ ਸੱਤਰ ਹਜ਼ਾਰ ਹੈ।
ਸੱਤਰ ਹਜ਼ਾਰ, ਮਾਨਤਾਨ ਹੋ ਜੂ?
ਹਾਂ, ਮਾਨਤਾਨ ਹੋ ਜੂ ਸਾਡੇ ਪੈਂਹਠ ਦੀ ਹੋ ਜੂ, ਹੋਰ ਵੀ ਹੋ ਜੂ ਪੈਂਹਠ ਚੋਂ।
ਠੀਕ ਆ, ਮਾ ਮਾਨਤਾਨ ਬਾਈ ਕਹਿੰਦਾ ਹੋ ਜੂਗਾ। ਬਾਕੀ ਪੈਂਹਠ ਤੋਂ ਕਹਿੰਦਾ ਮਾਨਤਾਨ ਹੋਰ ਵੀ ਕਰ ਦਾਂਗੇ। ਤੇ ਮਿੱਤਰੋ ਜੇ ਕਿਤੇ ਝੋਟੀ ਇਹ ਮੰਨ ਲਓ ਸੂਪੀ ਤੇ ਤੁਸੀਂ ਐਂ ਹਿਸਾਬ ਲਾ ਲਓ ਵੀ ਕਿੰਨੇ ਪੈਸੇ ਦੀ ਹੋਊਗੀ, ਤੁਸੀਂ ਆਪ ਹੀ ਦੇਖ ਸਕਦੇ ਹੋ ਨਾ। ਚੰਗੀ ਝੋਟੀ ਆ, ਕੱਦ ਕਾਠ ਵਾਲੀ ਤੇ ਪੂਰੀ ਵਜਨਦਾਰ ਹੈ ਵੀ। ਬਾਕੀ ਚੰਗੀ ਝੋਟੀ ਆ ਤੇ ਬਰੀਡ ਤੇ ਕੰਮ ਕਰਨਾ ਚਾਹੁੰਦਾ ਕਈ ਵਾਰ ਭਰਾ ਕੋਈ ਮੱਥਾ ਮਾਰ ਕੇ ਦੇਖ ਲੈਣਾ, ਦੋ ਤਿੰਨ ਵਾਰਾਂ ਰਹੀ ਨਹੀਂ ਬਾਈ ਕਹਿੰਦਾ, ਤੇ ਹੋਰ ਕੋਈ ਚੱਕਰ ਨਹੀਂ ਹੈਗਾ। ਤੇ ਕਿਉਂ ਕੋਈ ਬਾਹਲੀ ਵੱਡੀ ਗੱਲ ਨਹੀਂ ਹੁੰਦੀ, ਕਈ ਵਾਰ ਬਾਈ ਅੱਕ ਕੋਈ ਅੱਕ ਜਾਂਦਾ ਹੁੰਦਾ, ਕਈ ਵਾਰ ਨਹੀਂ ਦਵਾਈ ਦਵੂਈ ਦਵਾਉਣਾ ਹੁੰਦਾ, ਤਾਂ ਲੋਟ ਕਰ ਸਕਦਾ। ਤੇ ਅੱਜ ਦੀ ਵੀਡੀਓ ਮਿੱਤਰੋ ਕਿਵੇਂ ਰਹੀ? ਪਸ਼ੂ ਮੰਡੀ ਮਾਨਸਾ ਤੋਂ ਇਕੱਠ ਬਹੁਤ ਹੋਣ ਲੱਗ ਗਿਆ, ਮੰਡੀ ਬਹੁਤ ਭਰਨ ਲੱਗ ਗਈ। ਤੇ ਜੇ ਕਿਸੇ ਭਰਾ ਨੇ ਚੰਗੇ ਪਸ਼ੂ ਲੈਣੇ ਆ ਤੇ ਜਾਂ ਸਸਤੇ ਲੈਣੇ ਆ ਤਾਂ ਉਹ ਮੰਡੀ ਤੇ ਪਹੁੰਚ ਸਕਦਾ। ਇੱਥੇ ਹਰ ਪ੍ਰਕਾਰ ਦਾ ਪਸ਼ੂ ਮਿਲਦਾ, ਸਸਤੇ ਤੋਂ ਸਸਤਾ, ਮਹਿੰਗੇ ਤੋਂ ਮਹਿੰਗਾ। ਤੇ ਤਬ ਤੱਕ ਲਈ ਦਿਓ ਇਜਾਜ਼ਤ ਮਿੱਤਰੋ, ਧੰਨਵਾਦ ਸਾਰੇ ਭਰਾਵਾਂ ਦਾ। ਚੈਨਲ ਆਪਣਾ ਜਰੂਰ ਸਬਸਕ੍ਰਾਈਬ ਕਰ ਲਿਓ ਤੇ ਮਿਲਾਂਗੇ ਜਲਦੀ ਕਿਸੇ ਨਵੀਂ ਜੀ ਮੰਡੀ ਤੇ। ਤਬ ਤੱਕ ਲਈ ਦਿਓ ਇਜਾਜ਼ਤ, ਧੰਨਵਾਦ।